ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਾਰਿਆਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਭ ਚੜ੍ਹਦੀ ਕਲਾ ਦੇ ਵਿੱਚ ਰਹਿਣ। ਸੋ ਅੱਜ ਆਪਾਂ ਗੱਲ ਕਰਦੇ ਹਾਂ, ਜਿਵੇਂ ਕਈ ਵਾਰੀ ਹੈ ਨਾ ਮਨ 'ਚ ਕੋਈ ਟੌਪਿਕ ਆ ਜਾਂਦਾ ਤਾਂ ਫਿਰ ਤੁਹਾਡੇ ਨਾਲ ਗੱਲਾਂ ਕਰਨ ਨੂੰ ਜੀਅ ਕਰਦਾ ਮੇਰਾ। ਤੇ ਕੁਛ ਪਤਾ ਨਹੀਂ, ਐਜ਼ ਏ ਟੀਚਰ ਮੈਨੂੰ ਵੀ ਲੱਗਦਾ ਹੀ ਰਹਿੰਦਾ, ਕਿਉਂਕਿ ਮੈਂ ਉੱਥੇ ਤਾਂ ਆਪਣੇ ਸਟੂਡੈਂਟਸ ਨਾਲ ਹਰ ਗੱਲ ਸ਼ੇਅਰ ਕਰਦੀ ਸੀਗੀ ਅਤੇ ਮੈਨੂੰ ਵਧੀਆ ਲੱਗਦਾ ਸੀਗਾ ਅਤੇ ਸਟੂਡੈਂਟਸ ਵੀ ਮੈਨੂੰ ਬਹੁਤ ਪਿਆਰ ਕਰਦੇ ਸੀਗੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਸੁੰਦਰਤਾ ਪੱਖੋਂ ਹੀ ਸੋਹਣੇ ਹੋਵੋ ਅਤੇ ਤੁਹਾਨੂੰ ਲੋਕ ਪਿਆਰ ਕਰਦੇ ਆ, ਇਹ ਚੀਜ਼ ਜ਼ਰੂਰੀ ਨਹੀਂ ਹੁੰਦੀ। ਚੀਜ਼ ਜ਼ਰੂਰੀ ਹੁੰਦੀ ਆ ਵੀ ਤੁਹਾਡਾ ਨੇਚਰ ਡਿਪੈਂਡ ਕਰਦਾ ਵੀ ਤੁਹਾਨੂੰ ਲੋਕ ਕਿਸ ਤਰਜਮੇ ਤੋਂ ਵੇਖਦੇ ਆ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਆਦਤ ਹੁੰਦੀ ਆ ਵੀ ਚੋਰ ਚਲਾਕੀਆਂ ਕਰਨ ਦੀ। ਚੋਰ ਚਲਾਕੀਆਂ ਤੋਂ ਭਾਵ ਵੀ ਮਤਲਬ ਕਿਸੇ ਨਾਲ ਠੱਗੀ ਮਾਰ ਲੈਣੀ, ਕਿਸੇ ਨਾਲ ਧੋਖਾ ਕਰਨਾ ਅਤੇ ਮਤਲਬ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਜਲੀਲ ਕਰਨਾ, ਇਹ ਸਾਰੀਆਂ ਚੋਰ ਚਲਾਕੀਆਂ ਹੀ ਹੁੰਦੀਆਂ ਆ। ਪਰ ਕਹਿੰਦੇ ਹੁੰਦੇ ਆ ਵੀ ਇਹ ਚੋਰ ਚਲਾਕੀਆਂ ਜ਼ਿਆਦਾ ਚਿਰ ਚੱਲਦੀਆਂ ਵੀ ਨਹੀਂ ਹੁੰਦੀਆਂ ਅਤੇ ਮਤਲਬ ਆਪਾਂ ਨਹੀਂ ਸਿਹਤ ਲਈ ਵੀ ਨਹੀਂ ਚੰਗੀਆਂ। ਅਤੇ ਜਿਹੜਾ ਇਨਸਾਨ ਰੱਬ ਦੇ ਭਾਣੇ ਵਿੱਚ ਰਹਿੰਦਾ ਆ ਅਤੇ ਉਹਨੂੰ ਪਰਮਾਤਮਾ ਲੰਬੀ ਉਮਰ ਵੀ ਬਖਸ਼ਦਾ ਆ, ਬਿਮਾਰੀਆਂ ਤੋਂ ਵੀ ਰਹਿਤ ਰੱਖਦਾ ਆ ਅਤੇ ਸਮਾਜ ਦੇ ਵਿੱਚ ਵੀ ਨਾ ਉਹਦੀ ਚੰਗੀ ਦੇਣ ਹੁੰਦੀ ਆ, ਵੀ ਸਮਾਜ ਵੀ ਉਹਨੂੰ ਚੰਗੀਆਂ ਨਜ਼ਰਾਂ ਦੇ ਨਾਲ ਹੀ ਨਾ ਮਤਲਬ ਵੀ ਦੇਖਦਾ ਆ। ਅਤੇ ਉਹ ਕਹਿੰਦੇ ਹੁੰਦੇ ਨਾ ਵੀ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ, ਇਹ ਗੁਰਬਾਣੀ ਦਾ ਸ਼ਬਦ ਆ। ਵੀ ਜੇ ਸਾਨੂੰ ਲੱਗਦਾ ਨਾ ਵੀ ਅਸੀਂ ਕਿਸੇ ਪੀੜਾ ਦੇ ਵਿੱਚ ਆ, ਕਿਸੇ ਤਕਲੀਫ ਦੇ ਵਿੱਚ ਆ, ਜਾਂ ਸਾਡਾ ਮਨ ਬਹੁਤ ਉਪਰਾਮ ਹੋ ਰਿਹਾ, ਅਤੇ ਸਾਨੂੰ ਜਿੱਥੇ ਇਹ ਲੱਗਦਾ ਹੁੰਦਾ ਵੀ ਅਸੀਂ ਕਿਸੇ ਦੇ ਨਾਲ ਆਪਣਾ ਦੁੱਖ ਦਰਦ ਸਾਂਝਾ ਕਰਕੇ ਅਤੇ ਆਪਣੇ ਮਨ ਨੂੰ ਹਲਕਾ ਕਰ ਸਕਦੇ ਹਾਂ। ਅਤੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਘਰ ਦੇ ਵਿੱਚ ਹੀ, ਬਾਹਰ ਵੀ ਸਾਡੇ ਬਹੁਤ ਇਸ ਤਰ੍ਹਾਂ ਦੇ ਸਾਡਾ ਫਰੈਂਡ ਸਰਕਲ ਹੁੰਦਾ ਆ, ਜਿੱਥੇ ਅਸੀਂ ਆਪਣਾ ਮਤਲਬ ਦੁੱਖ ਅਗਲੇ ਦੇ ਨਾਲ ਕਰਕੇ ਅਤੇ ਦਿਲ ਨੂੰ ਹੌਲਾ ਕਰ ਲੈਂਦੇ ਹਾਂ। ਮੈਨੂੰ ਮੇਰੇ ਸਟੂਡੈਂਟਸ ਦੇ ਕਾਫੀ ਫੋਨ ਆਉਂਦੇ ਰਹਿੰਦੇ ਆ ਅਤੇ ਉਹ ਕਈ ਵਾਰੀ ਨਾ ਲੜਕੀਆਂ ਰੋ ਪੈਂਦੀਆਂ ਨੇ ਅਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਕਿ ਬੱਚੇ, ਰੋਣਾ ਨਹੀਂ, ਰੋਣਾ ਤਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈਗਾ, ਵੀ ਰੋਣਾ ਬਿਲਕੁਲ ਵੀ ਨਹੀਂ ਗਾ। ਵੀ ਜ਼ਿੰਦਗੀ ਦੇ ਵਿੱਚ ਜਿੱਦਾਂ ਤਕਲੀਫਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਆ, ਵੀ ਇਹ ਤਕਲੀਫਾਂ ਨੂੰ ਜਰਨਾ ਸਿੱਖੋ।
ਉਹ ਜ਼ਿੰਦਗੀ ਵੀ ਕਿਹੜੀ ਜ਼ਿੰਦਗੀ ਆ, ਕਾਹਦੀ ਜ਼ਿੰਦਗੀ ਆ, ਜੇ ਆਪਾਂ ਨੂੰ ਕੋਈ ਜਰਨਾ ਹੀ ਨਹੀਂ ਆਇਆ। ਹਰ ਤਕਲੀਫ ਨੂੰ ਹੱਸ ਕੇ ਜਰਨਾ ਸਿੱਖੋ। ਜੇ ਲੱਗਦਾ ਵੀ ਤੁਹਾਡੇ 'ਤੇ ਬਹੁਤ ਔਖਾ ਟਾਈਮ ਆ ਗਿਆ ਆ, ਅਤੇ ਫਿਰ ਤੁਸੀਂ ਮਤਲਬ ਮਨ ਬਹੁਤ ਉਚਾਟ ਹੋ ਰਿਹਾ, ਗੁਰਬਾਣੀ ਪੜ੍ਹ ਸਕਦੇ ਆ। ਅਤੇ ਜੇ ਗੁਰਬਾਣੀ ਪੜ੍ਹ ਕੇ ਵੀ ਫਿਰ ਆਪਾਂ ਕਰਨੇ ਉਹੀ ਅਪਰਾਧ ਆ, ਮਤਲਬ ਕਿ ਮਨ ਮੈਲਾ ਹੀ ਰੱਖਣਾ ਆ, ਅਤੇ ਜੇ ਮਨ ਮੈਲਾ ਹੀ ਰੱਖਣਾ ਆ ਤਾਂ ਫਿਰ ਉਹ ਸਾਡਾ ਗੁਰਬਾਣੀ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਅਸੀਂ ਚਾਹੇ ਜਿੰਨੇ ਮਰਜ਼ੀ ਸੁਖਮਨੀ ਸਾਹਿਬ ਦੇ ਪਾਠ ਕਰ ਲਈਏ, ਅਤੇ ਜੇਕਰ ਅਸੀਂ ਅੰਦਰੋਂ ਮਤਲਬ ਜਿੰਨੀ ਦੇਰ ਤੱਕ ਅੰਦਰੋਂ ਨਿਰਮਲ ਨਹੀਂ ਹੋਏ, ਤਾਂ ਫਿਰ ਉਹ ਸਾਡੇ ਪਾਠ ਪਾਠ ਤਾਂ ਸਾਨੂੰ ਸਹਿਣਸ਼ੀਲਤਾ ਸਿਖਾਉਂਦਾ, ਸਾਨੂੰ ਨਿਮਰਤਾ ਸਿਖਾਉਂਦਾ, ਸਾਨੂੰ ਸੰਤੋਖ ਸਿਖਾਉਂਦਾ, ਅਤੇ ਪਾਠ ਕਰਨ ਨਾਲ ਤਾਂ ਸਾਡੀ ਜ਼ਿੰਦਗੀ ਬਦਲ ਜਾਂਦੀ ਆ। ਪਾਠ ਇੱਦਾਂ ਦੀ ਚੀਜ਼ ਆ। ਜੇ ਇਹ ਚਲੋ ਹੁੰਦਾ ਆ ਕਈ ਵਾਰੀ ਨਾ, ਮਤਲਬ ਤੁਹਾਡਾ ਪਾਲਣ ਪੋਸ਼ਣ ਡਿਪੈਂਡ ਕਰਦਾ ਕਿ ਤੁਹਾਨੂੰ ਤੁਸੀਂ ਕਿਹੋ ਜਿਹੇ ਪਰਿਵਾਰ 'ਚ ਪਲੇ ਆ। ਉਹ ਕਹਿੰਦੇ ਨਾ ਵੀ ਮਤਲਬ ਜਿਵੇਂ ਸੱਪ ਦੇ ਬੱਚੇ ਸਪੋਲੀਆ ਹੁੰਦੇ ਆ, ਵੀ ਜੇ ਤੁਹਾਡੇ ਪੇਰੈਂਟਸ ਲੜਾਕੇ ਹੋਣਗੇ ਤੇ ਬਸ਼ਰਤੇ ਤੁਸੀਂ ਵੀ ਤੁਹਾਡੇ 'ਚ ਉਸ ਚੀਜ਼ ਦਾ ਅਸਰ ਹੋਏਗਾ, ਚਾਹੇ ਥੋੜ੍ਹਾ ਹੋਏਗਾ ਚਾਹੇ ਜ਼ਿਆਦਾ ਹੋਏਗਾ, ਪਰ ਹੋਏਗਾ ਜ਼ਰੂਰ। ਜੇ ਤੁਹਾਡੇ ਮਾਤਾ ਪਿਤਾ ਸਹਿਣਸ਼ੀਲਤਾ ਵਾਲੇ ਹੋਣਗੇ ਤੇ ਫਿਰ ਤੁਸੀਂ ਵੀ ਉਵੇਂ ਦੇ ਹੋਵੋਗੇ। ਮਾਤਾ ਪਿਤਾ ਨੇ ਸਭ ਕੁਛ ਜਰਨਾ ਸਿੱਖਿਆ ਹੋਊਗਾ, ਮਾਤਾ ਪਿਤਾ ਨੇ ਮਿਹਨਤ ਕਰਨੀ ਸਿਖਾਈ ਹੋਊਗੀ, ਤੇ ਫਿਰ ਤੁਸੀਂ ਉਵੇਂ ਹੀ ਮਤਲਬ ਮਿਹਨਤ ਕਰੋਗੇ। ਆਹ ਹੁਣ YouTube family, ਮੇਰਾ YouTube 'ਤੇ ਆਉਣ ਦਾ ਕੋਈ ਵੀ ਹੈ ਨਹੀਂ ਸੀ, ਪਰ ਮੈਨੂੰ ਨਾ ਵੀ ਵਧੀਆ ਲੱਗਿਆ ਅਤੇ ਮੈਨੂੰ ਹੁਣ ਮਤਲਬ ਇੰਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਨਾ ਵੀ ਜਿੱਦਾਂ ਮੈਂ ਤਕਰੀਬਨ ਬਹੁਤ ਵਲੋਗ ਦੇਖਦੀ ਹਾਂ। ਜਦੋਂ ਫਿਰ ਮੇਰੇ ਕੋਲ ਟਾਈਮ ਹੁੰਦਾ, ਮੈਂ ਕੰਮ ਵੀ ਬਹੁਤ ਕਰਦੀ, ਸਾਰਾ ਦਿਨ ਘਰ ਦਾ ਕੰਮ, ਟੋਟਲ ਕੰਮ ਮੈਂ ਕਰਦੀ ਹਾਂ, ਨਾਲ ਮੇਰੇ ਕੋਲ ਬੱਚੇ ਵੀ ਹੁੰਦੇ ਆ। ਅਤੇ ਪਰ ਫਿਰ ਵੀ ਨਾ ਟਾਈਮ ਕੱਢ ਕੇ ਰਾਤ ਨੂੰ ਜਾਂ ਜਦੋਂ ਵੀ ਮੈਨੂੰ ਟਾਈਮ ਲੱਗਦਾ, ਮੈਨੂੰ ਵਧੀਆ ਲੱਗਦਾ। ਚਲੋ ਗੁਰਬਾਣੀ ਵੀ ਪੜ੍ਹਨੀ ਹੁੰਦੀ ਆ, ਪਰ ਇਹ ਵੀ ਮਤਲਬ ਇੱਕ ਜ਼ਿੰਦਗੀ ਆਪਾਂ ਨੂੰ ਨਾ ਕੁਝ ਨਾ ਕੁਝ ਮਿਲ ਜਾਂਦਾ ਸਿੱਖਣ ਨੂੰ, ਵੀ ਕੋਈ ਨਾ ਕੋਈ ਗੱਲ ਆਪਾਂ ਨੂੰ ਮਿਲ ਜਾਂਦੀ ਹੈ, ਜ਼ਿੰਦਗੀ ਜੀਣ ਦਾ ਰਾਹ ਮਿਲ ਜਾਂਦਾ। ਬੰਦਾ ਸਾਰੀ ਉਮਰ, ਇਹ ਨਹੀਂ ਹੁੰਦਾ ਕਿ ਬੰਦਾ ਸੱਠ ਸਾਲ ਤੋਂ ਟੱਪ ਗਿਆ ਅਤੇ ਫਿਰ ਉਹ ਜ਼ਿੰਦਗੀ ਜੀਣ ਦੀ ਆਸ ਛੱਡ ਦੇਵੇ। ਮੈਂ ਤਾਂ ਕਹਿੰਦੀ ਹਾਂ ਜ਼ਿੰਦਗੀ ਜੀਣ ਦੀ ਆਸ ਹੀ ਸੱਠ ਸਾਲ ਤੋਂ ਬਾਅਦ ਸ਼ੁਰੂ ਹੋਣੀ ਚਾਹੀਦੀ ਬੰਦੇ ਨੂੰ, ਕਿਉਂਕਿ ਇਸ ਤੋਂ ਪਹਿਲਾਂ ਤਾਂ ਆਪਾਂ ਕੰਮਾਂ ਕਾਰਾਂ ਦੇ ਵਿੱਚ ਉਲਝੇ ਰਹਿੰਦੇ ਹਾਂ, ਬਹੁਤ ਟਾਈਮ ਆਪਣਾ ਇੰਝ ਹੀ ਨਿਕਲ ਜਾਂਦਾ ਵੀ ਆਪਾਂ ਨੂੰ ਟੈਨਸ਼ਨ ਪਈ ਹੁੰਦੀ ਆ ਵੀ ਮਤਲਬ ਬੱਚੇ ਸੈੱਟ ਕਰਨੇ ਆ, ਆਹ ਕਰਨਾ, ਉਹ ਕਰਨਾ, ਬੱਚਿਆਂ ਨੂੰ ਪੜ੍ਹਾਈ ਕਰਾਉਣੀ ਆ, ਬਹੁਤ ਮਤਲਬ ਚਿੰਤਾ ਹੁੰਦੀ ਹਰ ਗੱਲ ਦੀ ਆਪਾਂ ਨੂੰ ਬਹੁਤ ਚਿੰਤਾ ਹੁੰਦੀ, ਬੱਚਿਆਂ ਦੀਆਂ ਸ਼ਾਦੀਆਂ ਕਰਨੀਆਂ। ਪਰ ਜਦੋਂ ਆਪਾਂ ਫਰੀ ਤਾਂ ਬੰਦਾ ਕਦੀ ਹੋ ਹੀ ਨਹੀਂ ਸਕਦਾ। ਫਰੀ ਤਾਂ ਮੇਰੇ ਹਿਸਾਬ ਨਾਲ ਬੰਦਾ ਕਦੀ ਵੀ ਨਹੀਂ ਹੋ ਸਕਦਾ, ਮੈਂ ਕਹਿੰਦੀ ਹੋਣਾ ਵੀ ਨਹੀਂ ਚਾਹੀਦਾ। ਬਿਜ਼ੀ ਰੱਖੋ ਆਪਣੇ ਆਪ ਨੂੰ, ਜਿੰਨਾ ਤੁਸੀਂ ਆਪਣੇ ਆਪ ਨੂੰ ਵੱਧ ਤੋਂ ਵੱਧ ਬਿਜ਼ੀ ਰੱਖੋਗੇ ਨਾ, ਉਨਾ ਹੀ ਤੁਹਾਡੀ ਸਿਹਤ ਵਧੀਆ ਰਹੇਗੀ। ਅਤੇ ਸੋ ਬਹੁਤੀਆਂ ਗੱਲਾਂ ਕਰਨ ਨੂੰ, ਗੱਲਾਂ 'ਤੇ ਬਹੁਤ ਜੀਅ ਕਰਦਾ ਹੁੰਦਾ ਵੀ ਗੱਲਾਂ ਕਰੀ ਜਾਵਾਂ ਅਤੇ ਵਧੀਆ ਲੱਗਦਾ। ਅਤੇ ਸੋ YouTube family 'ਤੇ ਵੀ ਬਹੁਤ ਵਧੀਆ ਲੱਗਦਾ ਹੁਣ ਚੈਨਲ ਬਣਾਇਆ, ਅਤੇ ਤੁਸੀਂ ਸਾਰੇ ਜਣੇ ਸਪੋਰਟ ਕਰਿਆ ਕਰੋ ਤਾਂ ਜੋ ਵੀ ਬੰਦੇ ਨੂੰ ਹੋਰ ਵਧੀਆ ਲੱਗੇ ਕਿ ਮੈਨੂੰ ਇੰਨੇ ਸੋਹਣੇ ਕਮੈਂਟਸ ਆਉਂਦੇ ਆ। ਇੱਕ ਮੈਨੂੰ ਇੱਕ ਨਾ ਕੁੜੀ ਮਤਲਬ ਇੱਧਰ ਮੈਨੂੰ ਪ੍ਰੋਪਰ ਨਹੀਂ ਪਤਾ ਵੀ ਉਹ ਲੁਧਿਆਣੇ ਦੇ ਨੇ ਜਾਂ ਕਿੱਥੋਂ ਦੇ ਨੇ, ਕਿਉਂਕਿ ਮੈਂ ਤਾਂ ਉਹਨਾਂ ਨੂੰ ਮਿਲੀ ਨਹੀਂ। ਅਤੇ ਉਹ ਬੇਟੀ ਨਾ ਬੜੀ ਸਿਆਣੀ ਆ। ਵੈਸੇ ਮੈਂ ਸਾਰੇ ਵਲੋਗ ਦੇਖਦੀ ਹਾਂ, ਸਾਰੇ ਹੀ ਅੱਛਾ ਕੰਮ ਕਰਦੇ ਆ। ਅਤੇ ਉਹ ਨਾ ਮਤਲਬ ਕਿ ਉਹਨਾਂ ਦਾ ਸ਼ਾਇਦ ਇੱਕ ਸਟਿਚਿੰਗ ਵਾਲਾ ਚੈਨਲ ਆ ਅਤੇ ਇੱਕ ਚੈਨਲ ਉਹ ਮੇਰੇ ਖਿਆਲ ਘਰੇਲੂ ਵਲੋਗ ਬਣਾਉਂਦੇ ਨੇ ਜਿਵੇਂ। ਅਤੇ ਮੈਨੂੰ ਪਤਾ ਨਹੀਂ ਕਿਉਂ ਵੀ ਉਹ ਲੜਕੀ ਦੇ ਨਾਲ ਨਾ ਖਾਸ ਸਨੇਹ ਜਿਹਾ ਆਉਂਦਾ। ਮੇਰੀ ਇੱਕ ਸਟੂਡੈਂਟਸ ਵੀ ਉਵੇਂ ਦੀ ਸੀਗੀ ਅਤੇ ਇੱਦਾਂ ਵੀ ਹੋ ਜਾਂਦਾ ਵੀ ਕਈ ਵਾਰੀ ਹੈ ਨਾ। ਅਤੇ ਉਹ ਮੈਨੂੰ ਬਹੁਤ ਵਧੀਆ ਲੱਗਦੀ ਅਤੇ ਉਹ ਕਮੈਂਟਸ ਵੀ ਬੜੇ ਸੋਹਣੇ ਕਰਦੀ ਆ। ਉਹ ਕਹਿ ਦਿੰਦੇ ਆ ਵੀ ਬੀਜੀ ਤੁਸੀਂ ਵੀ ਮੈਨੂੰ ਬਹੁਤ ਚੰਗੇ ਲੱਗਦੇ ਹੋ, ਮੇਰਾ ਤੁਹਾਨੂੰ ਮਿਲਣ ਨੂੰ ਜੀਅ ਕਰਦਾ। ਫਿਰ ਹੈ ਨਾ ਆਪਣਾ ਹੋਰ ਵੀ ਕੰਮ ਕਰਨ ਨੂੰ ਜੀਅ ਕਰਦਾ ਵੀ ਹਾਂ ਵੀ ਮਤਲਬ ਕੋਈ ਤਾਂ ਆਪਾਂ ਨੂੰ ਮਤਲਬ ਵੀ ਕਿੰਨਾ ਲੋਕ ਆਪਾਂ ਨੂੰ ਪਿਆਰ ਕਰਦੇ ਨੇ। ਹਾਲਾਂਕਿ ਬਾਈ ਫੇਸ ਮੈਂ ਉਹਨੂੰ ਵਿਚਾਰੀ ਨੂੰ ਦੇਖ ਬਾਈ ਫੇਸ ਹੀ ਦੇਖਿਆ, ਮਤਲਬ ਮਿਲੀ ਨਹੀਂ ਉਹਨੂੰ ਮੈਂ ਕਦੀ ਵੀ। ਅਤੇ ਉਹਨਾਂ ਨੇ ਆਹ ਹੁਣ ਮੇਰੇ ਖਿਆਲ ਕੱਲ੍ਹ ਪਰਸੋਂ ਵੀ ਸ਼ਾਇਦ ਮੈਨੂੰ ਕਮੈਂਟਸ ਕੀਤਾ ਸੀਗਾ ਵੀ ਬੀਜੀ ਤੁਸੀਂ ਮੈਨੂੰ ਬਹੁਤ ਵਧੀਆ ਲੱਗਦੇ ਆ, ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਵੀ ਮੈਨੂੰ ਐਂ ਹੀ ਲੱਗਦਾ ਜਿਵੇਂ ਮੇਰੀ ਆਪਦੀ ਪਿਛਲੇ ਜਨਮ ਦੀ ਧੀ ਹੋਵੇ, ਇੱਦਾਂ ਲੱਗੂਗਾ। ਅਤੇ ਚੰਗਾ ਲੱਗਦਾ ਮਤਲਬ ਗੱਲਾਂ ਕਰਕੇ। ਹੋਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਖੂਨ ਦੇ ਰਿਸ਼ਤੇ ਹੀ ਤੁਹਾਡੇ ਆਪਣੇ ਨੇ, ਤਾਂ ਹੋਰ ਵੀ ਆਪਣੇ ਤੁਹਾਡੇ ਬਹੁਤ ਸਾਰੇ ਨੇ ਜਿਨ੍ਹਾਂ ਨੂੰ ਤੁਸੀਂ ਆਪਣਾ ਬਣਾਉਂਦੇ ਹੋ ਨਾ, ਅਤੇ ਬਹੁਤ ਸਾਰੇ ਤੁਹਾਡੇ ਆਪਣੇ ਹੁੰਦੇ ਆ। ਹੋਰ ਵੀ ਮੈਂ ਬਹੁਤ ਵਲੋਗ ਦੇਖਦੀ ਹਾਂ ਅਤੇ ਸਾਰੇ ਬਹੁਤ ਵਧੀਆ ਕੰਮ ਕਰਦੇ ਆ ਅਤੇ ਵਧੀਆ ਲੱਗਦਾ। ਸੋ ਇਸੇ ਤਰ੍ਹਾਂ ਮੇਰੇ ਨਾਲ ਛੋਟੇ ਬੱਚੇ ਹੁੰਦੇ ਆ। ਇਹ ਮੇਰਾ ਦੋਹਤਾ ਆ ਫਤਿਹ ਸਿੰਘ, ਜਿਹੜਾ ਮੇਰੇ ਨਾਲ ਹੁੰਦਾ ਆ, ਅਤੇ ਮਤਲਬ ਮੈਨੂੰ ਬਹੁਤ ਚੰਗਾ ਲੱਗਦਾ ਵੀ ਉਹ ਉਹਦੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਕਈ ਕਈ ਵਾਰੀ ਹਾਸੇ ਵਾਲਾ ਕੋਈ ਸੀਨ ਬਣ ਜਾਂਦਾ ਜਿਵੇਂ, ਅਤੇ ਵਧੀਆ ਲੱਗਦਾ ਆ। ਅਤੇ ਸੋ ਗੱਲਾਂ ਕਰਨ ਨੂੰ ਤਾਂ ਬਹੁਤ ਦਿਲ ਕਰਦਾ ਹੁੰਦਾ ਆ, ਪਰ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਬਸ ਆਪਣਾ ਵੱਧ ਤੋਂ ਵੱਧ ਸਮਾਂ ਸਿਮਰਨ ਕਰਨ ਵਿੱਚ ਹੋਣਾ ਚਾਹੀਦਾ ਆ ਅਤੇ ਬਸ ਆਪਣੇ ਆਪ ਨੂੰ ਬਿਜੀ ਰੱਖੋ ਅਤੇ ਬਹੁਤ ਮਨ ਹੌਲਾ ਹੋ ਜਾਂਦਾ ਤੁਹਾਡੇ ਨਾਲ ਗੱਲਾਂ ਕਰਕੇ। ਅਤੇ ਕਦੀ ਕਦੀ ਦਿਲ ਕਰਦਾ ਵੀ ਗੱਲਾਂ ਕਰੀਏ, ਕਿਉਂਕਿ ਇਹ ਮਨ ਆ ਨਾ ਅਤੇ ਇਹ ਜ਼ਿੰਦਗੀ ਆ, ਇਹਦੇ 'ਚ ਉਤਰਾਅ ਚੜ੍ਹਾਅ ਆਉਣੇ ਤਾਂ ਜ ਜ਼ਰੂਰੀ ਨੇ। ਜੇ ਸਾਨੂੰ ਠੋਕਰ ਹੀ ਨਹੀਂ ਲੱਗੇਗੀ ਤਾਂ ਅਸੀਂ ਦੁਬਾਰਾ ਉੱਠਾਂਗੇ ਕਿਵੇਂ?
ਹੈ ਤਾਂ ਇੱਕ ਹੱਡ ਮਾਸ ਦਾ ਬਣਿਆ ਹੋਇਆ ਜਿਹੜਾ ਇਨਸਾਨ ਆ, ਇੱਕ ਪੁਤਲਾ ਆ ਹੱਡ ਮਾਸ ਦਾ ਬਣਿਆ ਹੋਇਆ ਇਹ ਇਨਸਾਨ, ਵੀ ਉਹ ਸਾਡਾ ਦਿਮਾਗ ਸਾਨੂੰ ਜਿੱਧਰ ਨੂੰ ਘੁਮਾਈ ਜਾਂਦਾ, ਅਸੀਂ ਉੱਧਰ ਨੂੰ ਘੁੰਮੀ ਜਾਂਦੇ ਹਾਂ। ਪਰ ਕੋਸ਼ਿਸ਼ ਕਰਿਆ ਕਰੋ, ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਸਾਡਾ ਇਹ ਮਨ ਚੰਗੇ ਪਾਸੇ ਵੱਲ ਹੀ ਜਾਵੇ, ਮਾੜੇ ਪਾਸੇ ਵੱਲ ਕਦੀ ਨਾ ਜਾਵੇ। ਹੇ ਪਰਮਾਤਮਾ, ਮੇਰੇ ਕੋਲੋਂ ਕਦੀ ਕੋਈ ਮਾੜਾ ਕੰਮ ਨਾ ਕਰਵਾਈਂ। ਇਹ ਅਰਦਾਸ ਕਰਿਆ ਕਰੋ ਉਸ ਸੱਚੇ ਧੰਨ ਗੁਰੂ ਰਾਮਦਾਸ ਦੇ ਅੱਗੇ ਵੀ ਪਰਮਾਤਮਾ, ਮੇਰੇ ਕੋਲੋਂ ਕਦੀ ਵੀ ਜ਼ਿੰਦਗੀ ਦੇ ਵਿੱਚ ਕੋਈ ਮਾੜਾ ਕੰਮ ਨਾ ਕਰਾਈਂ ਅਤੇ ਕਦੀ ਵੀ ਮੈਂ ਕਿਸੇ ਦਾ ਬੁਰਾ ਨਾ ਕਰਾਂ। ਜੇ ਤੁਸੀਂ ਬੁਰਾ ਨਹੀਂ ਕਰੋਗੇ, ਤੁਹਾਡੇ ਨਾਲ ਬੁਰਾ ਨਹੀਂ ਹੋਵੇਗਾ, ਅਤੇ ਜੇ ਤੁਸੀਂ ਬੁਰਾ ਕਰੋਗੇ, ਕਈ ਵਾਰੀ ਤੁਸੀਂ ਤਾਂ ਬੁਰਾ ਕਰੀ ਜਾਓਗੇ ਅਤੇ ਫਿਰ ਪਰਮਾਤਮਾ ਨੂੰ ਦੋਸ਼ ਦਿੰਦੇ ਲੋਕ, ਕਹਿੰਦੇ ਲੈ ਸਾਡਾ ਤਾਂ ਪਤਾ ਨਹੀਂ ਰੱਬ ਨੇ ਕਿਉਂ ਇਸ ਤਰ੍ਹਾਂ ਮਾੜਾ ਕਰਤਾ, ਕਿਉਂਕਿ ਰੱਬ ਕਦੀ ਕਿਸੇ ਨਾਲ ਮਾੜਾ ਨਹੀਂ ਕਰਦਾ। ਇੱਕ ਗੱਲ ਯਾਦ ਰੱਖਿਓ, ਰੱਬ ਕਦੀ ਕਿਸੇ ਨਾਲ ਮਾੜਾ ਨਹੀਂ ਕਰਦਾ ਅਤੇ ਰੱਬ ਨੂੰ ਦੋਸ਼ ਨਾ ਦਿਆ ਕਰੋ। ਇਹ ਕਹਿੰਦੇ ਨਹੀਂ ਹੁੰਦੇ ਵੀ ਦੋਸ਼ ਕਰਮਾਂ ਆਪਣਿਆਂ, ਇਹ ਆਪਣੇ ਕਰਮਾਂ ਦੇ ਦੋਸ਼ ਨੇ। ਇੱਥੇ ਆਪਾਂ ਨੂੰ ਪਰਮਾਤਮਾ ਨੇ ਜੇ ਦੁਨੀਆ 'ਤੇ ਭੇਜਿਆ ਆ ਤਾਂ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਮਤਲਬ ਚੰਗਾ ਕੰਮ ਕਰੀਏ ਕਿ ਆਪਾਂ ਨੂੰ ਲੋਕ ਯਾਦ ਕਰਨ। ਮੈਂ ਅਠਾਈ ਸਾਲ ਸਕੂਲ 'ਚ ਪੜ੍ਹਾਇਆ, ਮੇਰੇ ਬੱਚੇ ਅੱਜ ਵੀ ਮੈਨੂੰ, ਮੇਰੇ ਸਟੂਡੈਂਟ ਇੰਨਾ ਫੋਨ ਕਰਦੇ ਨੇ, ਇੰਨਾ ਫੋਨ ਕਰਦੇ ਨੇ, ਮੇਰੇ ਤੋਂ ਕਈ ਵਾਰੀ ਫੋਨ ਅਟੈਂਡ ਨਹੀਂ ਹੁੰਦਾ। ਕਈ ਜਿਹੜੇ ਮੁੰਡੇ ਫੌਜੀ ਮਤਲਬ ਭਰਤੀ ਹੋਏ ਨੇ, ਆਰਮੀ ਵਿੱਚ ਗਏ ਨੇ, ਕਈ ਮੁੰਡੇ ਪੁਲਿਸ ਡਿਪਾਰਟਮੈਂਟ ਵਿੱਚ ਨੇ, ਅਤੇ ਉਹ ਕਈ ਵਾਰੀ ਨਾ ਬਚਪਨ ਦੀਆਂ ਜਿਵੇਂ ਛੇਵੀਂ ਸੱਤਵੀਂ ਕਲਾਸ 'ਚ ਪੜ੍ਹਦਿਆਂ ਦੀਆਂ ਗੱਲਾਂ ਸੁਣਾਉਣਗੇ, ਮੈਡਮ ਮੈਨੂੰ ਮੈਂ ਮਤਲਬ ਮੇਰੇ ਥਾਣੇਦਾਰ ਸਾਹਿਬ ਨੇ ਕਿਹਾ ਕਿ ਤੁਹਾਡੀ ਰਾਈਟਿੰਗ ਬਹੁਤ ਸੋਹਣੀ ਆ, ਅਤੇ ਫਿਰ ਮੈਂ ਕਿਹਾ ਵੀ ਇਹ ਸਾਡੇ ਮੈਡਮ ਹੁੰਦੇ ਸੀ ਪੰਜਾਬੀ ਵਾਲੇ ਅਤੇ ਉਹਨਾਂ ਦੀ ਬਦੌਲਤ ਹੀ ਅੱਜ ਇਹ ਸਾਰਾ ਕੁਛ ਆ। ਫਿਰ ਨਾ ਤੁਹਾਡਾ ਮਨ ਬੜਾ ਵੱਧ ਜਾਂਦਾ, ਬਾਹਰ ਬੈਠੇ ਬੱਚੇ ਆਪਣੇ ਨਾਲ ਗੱਲਾਂ ਕਰਦੇ ਆ, ਕਈ ਵਾਰੀ ਕਿਸੇ ਰੈਸਪੀ ਬਾਰੇ ਪੁੱਛਦੇ ਆ ਅਤੇ ਬੜਾ ਚੰਗਾ ਲੱਗਦਾ। ਸੋ ਇਹ ਜ਼ਿੰਦਗੀ ਆ, ਇਹਨੇ ਲੰਘ ਜਾਣਾ ਆ ਅਤੇ ਕੋਸ਼ਿਸ਼ ਕਰਿਆ ਕਰੋ ਵੀ ਇਹ ਜ਼ਿੰਦਗੀ ਆ, ਜਦੋਂ ਅਸੀਂ ਇਸ ਜਹਾਨ ਤੋਂ ਜਾਈਏ ਅਤੇ ਲੋਕ ਸਾਨੂੰ ਨਮਸਕਾਰ ਕਰਨ, ਕੋਈ ਇਹ ਨਾ ਕਵੇ ਵੀ ਹਾਂ ਚਲੋ ਇਹ ਬਸ ਇਹ ਇੱਦਾਂ ਦਾ ਹੀ ਸੀ ਬੰਦਾ। ਮਤਲਬ ਕੋਸ਼ਿਸ਼ ਹੋਣੀ ਚਾਹੀਦੀ ਆ, ਕਹਿਣ ਵਾਲਿਆਂ ਨੇ ਤਾਂ ਸ਼ਾਇਦ ਕਹਿ ਵੀ ਦੇਣਾ ਹੁੰਦਾ ਕਦੀ, ਪਰ ਚਲੋ ਕੋਸ਼ਿਸ਼ ਆਪਾਂ ਇਹੀ ਕੋਸ਼ਿਸ਼ ਕਰਨੀ ਆ ਕਿ ਅਸੀਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕੰਮ ਕਰੀਏ ਅਤੇ ਹਮੇਸ਼ਾ ਮਿਲ ਜੁਲ ਕੇ ਰਹੀਏ ਅਤੇ ਕਦੀ ਵੀ ਕਿਸੇ ਨਾਲ ਕੋਈ ਵੀ ਚੋਰ ਚਲਾਕੀ ਨਾ ਕਰੋ, ਠੱਗੀ ਠੋਰੀ ਨਾ ਕਰੋ। ਅਤੇ ਜਦੋਂ ਆਪਾਂ ਕਿਸੇ ਨਾਲ ਚੋਰ ਚਲਾਕੀ ਕਰਦੇ ਹਾਂ, ਠੱਗੀ ਠੋਰੀ ਕਰਦੇ ਹਾਂ, ਤਾਂ ਰਿਸ਼ਤਿਆਂ ਦੇ ਵਿੱਚ ਤਰੇੜਾਂ ਪੈਂਦੀਆਂ ਨੇ ਅਤੇ ਉਹ ਤਰੇੜਾਂ ਕਈ ਵਾਰੀ ਇੰਨੀਆਂ ਜ਼ਿਆਦਾ ਪੈ ਜਾਂਦੀਆਂ ਨੇ ਕਿ ਉਹਦੇ ਨਾਲ ਤੁਹਾਡੀ ਜ਼ਿੰਦਗੀ ਉਥਲ ਪੁਥਲ ਹੋ ਜਾਏਗੀ, ਸਭ ਕੁਛ ਉਲਟ ਪੁਲਟ ਹੋ ਜਾਏਗਾ। ਅਤੇ ਫਿਰ ਉਹ ਜਦੋਂ ਉਥਲ ਪੁਥਲ ਹੋ ਗਈ ਨਾ, ਹਨੇਰੀ ਦੇ ਨਾਲ ਖਿਲਰੀਆਂ ਹੋਈਆਂ ਕਣਕ ਦੀਆਂ ਪੰਡਾਂ ਨੂੰ ਇਕੱਠਿਆਂ ਕਰਨਾ ਇਕੱਲੇ ਇਕੱਲੇ ਸਿੱਟੇ ਨੂੰ ਬਹੁਤ ਔਖਾ ਹੁੰਦਾ। ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪਤਾ।
ਸੋ ਇਹ ਜ਼ਿੰਦਗੀ ਵੀ ਇੱਕ ਹਨੇਰੀ ਵਰਗੀ ਆ ਅਤੇ ਇਹਨੂੰ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਉਸ ਹਨੇਰੀ ਦੇ ਵਿੱਚ ਖਿਲਰਿਆ ਹੋਇਆ ਸਮਾਨ ਅਸੀਂ ਹਮੇਸ਼ਾ ਇਕੱਠਾ ਕਰਕੇ ਰੱਖੀਏ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਇੱਥੇ ਫਤਿਹ ਬੁਲਾਉਂਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਮੇਰੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ, ਤੁਸੀਂ ਮੈਨੂੰ ਕਮੈਂਟਸ ਕਰਕੇ ਦੱਸਿਓ ਕਿ ਤੁਹਾਨੂੰ ਮੇਰੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ। ਸੋ ਮੇਰੀਆਂ ਨਾ ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ, ਕਿਉਂਕਿ ਮੇਰੇ ਫਾਦਰ ਕਥਾਵਾਚਕ ਸੀਗੇ ਅਤੇ ਮੇਰੇ ਫਾਦਰ ਨੇ ਨਾ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਦੇ ਨਾਲ, ਮੈਂ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਦੇ ਨਾਲ ਲੜਦਿਆਂ ਜਾਂ ਉੱਚੀ ਬੋਲਦਿਆਂ ਨਹੀਂ ਦੇਖਿਆ। ਘਰ 'ਚ ਬਹੁਤ ਸਟ੍ਰਿਕਟ ਸੀਗੇ, ਕਿਉਂਕਿ ਇੱਕ ਫਾਦਰ ਦੇ ਸਿਰ 'ਤੇ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨਾ, ਅਤੇ ਉਹ ਫਿਰ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਵੀ ਹੁੰਦਾ ਆ, ਪਰ ਉਹ ਉਹ ਜ਼ਿੰਮੇਵਾਰੀਆਂ 'ਚ ਅਸੀਂ ਬਹੁਤ ਕੁਛ ਸਿੱਖ ਜਾਂਦੇ ਹਾਂ। ਅਤੇ ਸੋ ਇੰਨੀਆਂ ਹੀ ਗੱਲਾਂ ਬਾਤਾਂ ਮੇਰੇ ਨਾਲ, ਮੇਰੀਆਂ ਤੁਹਾਡੇ ਨਾਲ, ਅਤੇ ਬਾਕੀ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ?